ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ। ਬਹੁਤ ਹੀ ਪਿਆਰਾ ਟੌਪਿਕ ਆ, ਬਹੁਤ ਵਧੀਆ ਟੌਪਿਕ ਆ। ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਜ਼ਿੰਦਗੀ ਬਾਰੇ। ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਵੀ ਉੱਤੇ ਲਿਖਿਆ ਹੋਇਆ ਵੀ ਜ਼ਿੰਦਗੀ ਆਸਾਨ ਹੁੰਦੀ ਨਹੀਂ, ਬਣਾਉਣੀ ਪੈਂਦੀ ਆ, ਹਨਾ। ਹੁਣ ਇੱਥੇ ਕਈ ਲੋਕ ਕਹਿਣਗੇ ਯਾਰ, ਕਈ ਲੋਕ ਕਹਿੰਦੇ ਆ ਵੀ ਯਾਨੀ ਕਿ ਜੇ ਸਾਡੇ ਕੋਲ ਪੈਸਾ ਹੋ ਜਾਏ, ਸਾਡੀ ਜ਼ਿੰਦਗੀ ਸੁਖਾਲੀ ਹੋ ਜਾਏ, ਹਨਾ, ਵੀ ਸਾਡੇ ਕੋਲ ਧਨ ਆ ਜਾਵੇ, ਦੌਲਤ ਆ ਜਾਵੇ, ਸਾਡੀ ਜ਼ਿੰਦਗੀ ਸੁਖਾਲੀ ਹੋ ਜਾਏ। ਪਰ ਨਹੀਂ ਦੋਸਤੋ, ਇਹ ਹੀ ਪੂਰੀ ਸੱਚਾਈ ਨਹੀਂ ਹੈਗੀ। ਜ਼ਿੰਦਗੀ ਹੋਰ ਚੀਜ਼ਾਂ ਤੇ ਵੀ ਡਿਪੈਂਡ ਕਰਦੀ ਹੈ। ਜੇ ਤੁਸੀਂ ਉਹ ਚੀਜ਼ਾਂ ਅਪਲਾਈ ਕਰ ਲਓ ਨਾ ਆਪਣੀ ਲਾਈਫ ਦੇ ਵਿੱਚ, ਤੁਹਾਡੀ ਜ਼ਿੰਦਗੀ ਬਹੁਤ ਸੁਖਾਲੀ ਹੋ ਸਕਦੀ ਹੈ, ਹਨਾ। ਉਹ ਕਿਹੜੀਆਂ ਚੀਜ਼ਾਂ ਨੇ, ਤਿੰਨ ਗੱਲਾਂ ਕਰਾਂਗੇ ਸਾਂਝੀਆਂ, ਧਿਆਨ ਨਾਲ ਦੇਖਿਓ ਵੀਡੀਓ। ਪਹਿਲੇ ਨੰਬਰ ਤੇ ਹੀ ਆਪਾਂ ਗੱਲ ਕਰਾਂਗੇ ਜ਼ਿੰਦਗੀ ਆਸਾਨ ਬਣਾਉਣ ਲਈ ਸਾਡੇ ਵਿੱਚ, ਹਰ ਕਿਸੇ ਦੇ ਵਿੱਚ ਸਬਰ ਹੋਣਾ ਬਹੁਤ ਜ਼ਰੂਰੀ ਹੈ, ਥੋੜ੍ਹਾ ਬਹੁਤ, ਹਨਾ। ਅਸੀਂ ਕੀ ਕਰਦੇ ਹਾਂ, ਅਸੀਂ ਕਈ ਕੰਮਾਂ ਨੂੰ ਲੈ ਕੇ ਬੜੇ ਕਾਹਲੇ ਪੈ ਜਾਂਦੇ ਹਾਂ ਵੀ ਹਾਂ ਯਾਰ, ਹੁਣੇ ਹੋ ਜਾਏ, ਮੈਨੂੰ ਚੀਜ਼ ਹੁਣੇ ਮਿਲ ਜਾਏ, ਹਨਾ। ਬਟ ਅਸੀਂ ਸਬਰ ਨਹੀਂ ਕਰਦੇ ਹੈਗੇ। ਜ਼ਿੰਦਗੀ ਆਸਾਨ ਬਣਾਉਣ ਲਈ ਕੁਛ ਹੱਦ ਤੱਕ ਸਬਰ ਕਰਨਾ ਬਹੁਤ ਜ਼ਰੂਰੀ ਆ, ਹਨਾ। ਇਹ ਚੀਜ਼ ਆਪਣੀ ਲਾਈਫ ਦੇ ਵਿੱਚ ਅਪਲਾਈ ਕਰ ਲਓ, ਇਹ ਪੱਲੇ ਬੰਨ੍ਹ ਲਓ ਵੀ ਹਾਂ, ਸਬਰ ਕਰਨਾ ਸਿੱਖਣਾ ਪੈਣਾ ਸਾਨੂੰ, ਠੀਕ ਹੈ ਜੀ। ਨੰਬਰ 1 ਤੇ ਇਹ, ਠੀਕ ਹੈ ਜੀ। ਫਿਰ ਨੰਬਰ 2 ਤੇ ਆਪਾਂ ਗੱਲ ਕਰਾਂਗੇ, ਜ਼ਿੰਦਗੀ ਆਸਾਨ ਬਣਾਉਣ ਲਈ ਸਾਨੂੰ ਕੁਝ ਹੱਦ ਤੱਕ ਕੁਝ ਚੀਜ਼ਾਂ ਬਰਦਾਸ਼ਤ ਵੀ ਕਰਨੀਆਂ ਪੈਂਦੀਆਂ ਨੇ, ਹਨਾ। ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ, ਹਰੇਕ ਦੀ ਲਾਈਫ ਦੇ, ਹਨਾ, ਅਲੱਗ-ਅਲੱਗ ਹਿਸਾਬ ਹੁੰਦਾ, ਠੀਕ ਹੈ ਜੀ। ਕੁਛ ਨਾ ਕੁਛ ਬਰਦਾਸ਼ਤ ਕਰਨਾ ਪੈਂਦਾ, ਕਰਨਾ ਸਿੱਖਣਾ ਪੈਣਾ ਹੈ, ਹਨਾ, ਜੇ ਜ਼ਿੰਦਗੀ ਆਸਾਨ ਬਣਾਉਣੀ ਆ। ਕੁਛ ਚੀਜ਼ਾਂ ਨੂੰ, ਹਨਾ, ਕੁਛ ਹੱਦ ਤੱਕ ਬਰਦਾਸ਼ਤ ਕਰਨਾ ਪੈਂਦਾ ਹੁੰਦਾ ਜੀ। ਇਹ ਚੀਜ਼ ਵੀ ਸਿੱਖਣੀ ਬਹੁਤ ਜ਼ਰੂਰੀ ਆ। ਨੰਬਰ 3 ਤੇ ਆਪਾਂ ਗੱਲ ਕਰਾਂਗੇ ਜੀ ਨਜ਼ਰ ਅੰਦਾਜ਼ ਕਰਨਾ। ਕਈ ਚੀਜ਼ਾਂ ਨਜ਼ਰ ਅੰਦਾਜ਼ ਵੀ ਕਰਨੀਆਂ ਪੈਂਦੀਆਂ, ਚਾਹੇ ਉਹ ਸਾਡੀ ਫੈਮਿਲੀ ਨੂੰ ਲੈ ਕੇ ਘਰ ਵਿੱਚ ਹੋਣ ਜਾਂ ਬਾਹਰਲੇ ਲੋਕਾਂ ਨੂੰ ਲੈ ਕੇ ਹੋਣ। ਕਈ ਵਾਰ ਕਈ ਲੋਕ ਸਾਨੂੰ ਗਲਤ ਕਮੈਂਟ ਕਰਦੇ ਆ, ਗਲਤ ਵਰਡਿੰਗ ਵੀ ਬੋਲ ਦਿੰਦੇ ਆ। ਸਾਨੂੰ ਐਸੀਆਂ ਚੀਜ਼ਾਂ ਵੀ ਨਜ਼ਰ ਅੰਦਾਜ਼ ਕਰਨੀਆਂ ਚਾਹੀਦੀਆਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਈ ਵਾਰ ਆਪਣੇ ਆਪ ਤੇ ਇੰਨਾ ਹਾਵੀ ਕਰ ਲੈਂਦੇ ਹਾਂ, ਹਨਾ। ਜਾਂ ਤਾਂ ਅਸੀਂ ਟੈਂਪਰ ਹੋ ਜਾਂਦੇ ਹਾਂ ਉਹਨਾਂ ਚੀਜ਼ਾਂ ਨੂੰ ਸੁਣ ਕੇ, ਜਾਂ ਫਿਰ ਅਸੀਂ ਮਾਈਂਡ ਤੇ ਇੰਨਾ ਲੋਡ ਲੈ ਲੈਂਦੇ, ਡਿਪਰੈਸ਼ਨ 'ਚ ਵੀ ਚਲੇ ਜਾਂਦੇ ਹਾਂ, ਹਨਾ। ਸੋ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਨਜ਼ਰ ਅੰਦਾਜ਼ ਵੀ ਕਰਨੀਆਂ ਜ਼ਰੂਰੀ ਨੇ ਜ਼ਿੰਦਗੀ ਨੂੰ ਸੌਖਾ ਕਰਨ ਲਈ। ਸੋ ਦੋਸਤੋ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਹਨਾ, ਜੇ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਓਗੇ ਨਾ, ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਕੰਮ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਬਹੁਤ ਚੇਂਜ ਹੋ ਸਕਦੀ ਹੈ, ਬਹੁਤ ਆਸਾਨ ਹੋ ਸਕਦੀ ਹੈ। ਕਰਕੇ ਦੇਖਿਓ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.